ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪੰਜਵਾਂ। ਸਿਮ੍ਰਿਤਿ ਬੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਸਿਮ੍ਰਿਤਿ ਬੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ, ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ। ਰਹਾਉ। ਮੋਹਿ ਬਾਦ ਹੰਕਾਰ ਸਰ ਪਰ ਰੁੰਨਿਆ, ਸੁਖ ਨਾ ਪਾਇਣ ਮੂਲ ਨਾਮ ਵਿਛੋਨਿਆ। ਮੇਰੀ ਮੇਰੀ ਧਾਰ ਬੰਧਨ ਬੰਧਿਆ, ਨਰਕ ਸੁਰਗ ਅਵਤਾਰ ਮਾਇਆ ਧੰਧਿਆ। ਸੋਧਤ ਸੋਧਤ ਸੋਧ ਤਤ ਵਿਚਾਰਿਆ, ਨਾਮ ਬਿਨਾ ਸੁਖ ਨਾਹੇ ਸਰ ਪਰ ਹਾਰਿਆ। ਆਵਹਿ ਜਾਹੇ ਅਨੇਕ ਮਰ ਮਰ ਜਨਮ ਤੇ, ਬਿਨ ਬੂਝੇ ਸਭ ਬਾਤ ਜੋਨੀ ਭਰਮ ਤੇ। ਜਿਨ ਕੋ ਭਏ ਦਿਆਲ ਤਿਨ ਸਾਧੂ ਸੰਗ ਭਇਆ, ਅੰਮ੍ਰਿਤ ਹਰ ਕਾ ਨਾਮ ਤਿਨਹੀ ਜਨੀ ਜਪ ਲਿਆ। ਖੋਜੈ ਕੋਟ ਅਸੰਖ ਬਹੁਤ ਅਨੰਤ ਕੇ, ਜਿਸ ਬੁਝਾਏ ਆਪ ਨੇੜਾ ਤਿਸ ਹੇ। ਬਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਬਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਪਾਵਨ ਸ਼ਬਦ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਬਖਸ਼ਿਸ਼ ਕੀਤਾ ਹੋਇਆ ਸੂਹੀ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਸੱਤ ਸੌ ਇਕਾਹਠ ਦੇ ਉੱਪਰ ਅੰਕਿਤ ਹੈ।
ਗੁਰੂ ਸੰਗਤ ਜੀਓ, ਸਤਿਗੁਰੂ ਜੀ ਇਸ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਇਹ ਸ਼ਬਦ ਦੀਆਂ ਰਹਾਉ ਦੀਆਂ ਤੁਕਾਂ ਹਨ, ਉਹਦੇ ਵਿੱਚ ਬਖਸ਼ਿਸ਼ ਕਰ ਰਹੇ ਹਨ। ਆਓ ਇਹਨਾਂ ਪਾਵਨ ਪੰਕਤੀਆਂ ਤੋਂ ਇਹ ਸ਼ਬਦ ਦੀ ਵਿਚਾਰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ। ਪਰਮਾਤਮਾ ਦਾ ਨਾਮ, ਅਕਾਲ ਪੁਰਖ ਪਰਮੇਸ਼ਰ ਦਾ ਨਾਮ ਕਿੱਥੇ ਹੈ? ਗੁਰੂ ਸਾਹਿਬ ਕਹਿੰਦੇ ਭਾਈ ਨਾਮ ਦਾ ਖਜ਼ਾਨਾ ਜਿਹੜਾ ਨਾ, ਪ੍ਰਭੂ ਪਿਆਰਿਆਂ ਦੇ ਹਿਰਦੇ ਵਿੱਚ ਵਸਦਾ ਹੈ। ਜਿਸ ਤਰ੍ਹਾਂ ਬਾਣੀ ਦੇ ਵਿੱਚ ਆਪਾਂ ਪੜ੍ਹਦੇ ਸੁਣਦੇ ਹਾਂ, ਨਾਮ ਦੀ ਮਹਿਮਾ ਜਿਹੜੀ ਗੁਰੂ ਸਾਹਿਬ ਨੇ ਬਿਆਨ ਕੀਤੀ ਹੈ। ਗੁਰੂ ਸਾਹਿਬ ਕਹਿੰਦੇ ਭਾਈ ਜਿਸ ਦਿਨ ਉਸ ਅਕਾਲ ਪੁਰਖ ਦੇ ਨਾਮ ਦੇ ਨਾਲ ਅਸੀਂ ਜੁੜਦੇ ਹਾਂ, ਨਾਮ ਤੋਂ ਬਿਨਾਂ ਜੀਵਨ ਦੇ ਵਿੱਚ ਦੁੱਖ ਹੀ ਦੁੱਖ ਹਨ, ਨਾਮ ਵਿੱਚ ਜੁੜਨ ਦੇ ਨਾਲ ਸੁੱਖ ਹੀ ਸੁੱਖ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ ਹਨ, ਹਰ ਕੋ ਨਾਮ ਸਦਾ ਸੁਖਦਾਈ, ਜਾਂ ਕੋ ਸਿਮਰ ਅਜਾਮਲ ਉਧਰਿਓ ਗਨ ਕਾਹੂ ਗਤ ਪਾਈ। ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਹਨ, ਹਰ ਕੇ ਨਾਮ ਬਿਨਾ ਦੁੱਖ ਪਾਵੈ, ਭਗਤ ਬਿਨਾ ਸਹਿਸਾ ਨਹੀਂ ਚੁੱਕੈ, ਗੁਰ ਇਹ ਭੇਦ ਬਤਾਵੇ। ਇੱਥੇ ਭਗਤ ਦਾ ਅਰਥ ਹੈ ਭਗਤੀ ਤੋਂ ਬਿਨਾ। ਦੋਨੇ ਚੀਜ਼ਾਂ ਗੁਰੂ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤੀਆਂ। ਇਸ ਪਾਵਨ ਸ਼ਬਦ ਦਾ ਜੋ ਮੁੱਖ ਭਾਵ, ਕੇਂਦਰੀ ਭਾਵ ਹੈ, ਰਹਾਉ ਦੀਆਂ ਪੰਕਤੀਆਂ ਹਨ। ਸਤਿਗੁਰੂ ਬਖਸ਼ਿਆ ਨਾਮ ਨਿਧਾਨ ਅਪਾਰ, ਭਗਤਾਂ ਮਨ ਵਸੈ। ਉਹ ਬੇਅੰਤ ਖਜ਼ਾਨਾ ਜਿਹੜਾ ਨਾਮ ਦਾ ਹੈ, ਪ੍ਰਭੂ ਪਿਆਰਿਆਂ ਦੇ, ਪ੍ਰਭੂ ਭਗਤਾਂ ਦੇ ਹਿਰਦੇ ਵਿੱਚ ਵਸਦਾ ਹੈ। ਸੁਖਮਨੀ ਸਾਹਿਬ ਜੀ ਦੀ ਬਾਣੀ ਆਪ ਜੀ ਪੜ੍ਹਦੇ ਸੁਣਦੇ ਹੋ। ਚੌਵੀ ਅਸ਼ਟਪਦੀਆਂ ਹਨ, ਚੌਵੀ ਸ਼ਲੋਕ ਹਨ। ਇਹ ਸਾਰੀ ਬਾਣੀ ਦਾ ਇੱਕ ਕੇਂਦਰੀ ਭਾਵ ਹੈ, ਰਹਾਉ ਦੀ ਪੰਕਤੀ। ਹੁਣ ਕਿਸੇ ਨੂੰ ਪੁੱਛੋ ਭਾਈ ਸੁਖਮਨੀ ਸਾਹਿਬ, ਕਹਿੰਦੇ ਹਾਂਜੀ ਸਾਡੇ ਮੋਬਾਈਲ ਦੇ ਵਿੱਚ ਹੈ। ਨਹੀਂ ਭਾਈ ਸਾਹਿਬ ਸਾਡੇ ਕੋਲ ਗੁਟਕਾ ਸਾਹਿਬ ਵੀ ਹੈ। ਸੁਖਮਨੀ ਸਾਹਿਬ ਦਾ ਅਸਲੀ ਟਿਕਾਣਾ ਕਿੱਥੇ ਹੈ?
ਨਾਮ ਦਾ ਅਸਲੀ ਟਿਕਾਣਾ ਕਿੱਥੇ ਹੈ? ਉਹ ਰਹਾਉ ਦੀਆਂ ਪੰਕਤੀਆਂ ਵਿੱਚ ਗੁਰੂ ਸਾਹਿਬ ਨੇ ਬਖਸ਼ਿਆ। ਕਹਿੰਦੇ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ ਕਿੱਥੇ ਹੈ? ਭਗਤ ਜਨਾ ਕੈ ਮਨ ਵਿਸਰਾ। ਪ੍ਰਭੂ ਪਿਆਰਿਆਂ ਦੇ ਹਿਰਦੇ ਦੇ ਵਿੱਚ ਵਸਦਾ ਹੈ। ਸਾਹਿਬ ਕਹਿ ਰਿਹਾ ਨਾਮ ਨਿਧਾਨ ਅਪਾਰ, ਅਪਾਰ ਕਹਿੰਦੇ ਬੇਅੰਤ, ਜਿਹਦਾ ਕੋਈ ਪਾਰਾਵਾਰ ਨਹੀਂ। ਨਿਧਾਨ ਦਾ ਅਰਥ ਹੁੰਦਾ ਖਜ਼ਾਨਾ। ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਜਿਹੜਾ ਬੇਅੰਤ ਖਜ਼ਾਨਾ ਹੈ, ਉਹ ਪ੍ਰਭੂ ਪਿਆਰਿਆਂ ਦੇ, ਪ੍ਰਭੂ ਭਗਤਾਂ ਦੇ ਹਿਰਦੇ ਦੇ ਵਿੱਚ ਵਸਦਾ ਹੈ। ਤੇ ਜਿਨ੍ਹਾਂ ਦੇ ਹਿਰਦੇ ਵਿੱਚ ਵਸਦਾ ਹੈ, ਉਹਨਾਂ ਬਾਰੇ ਗੁਰੂ ਸਾਹਿਬ ਕਹਿੰਦੇ ਜਨਮ ਮਰਨ ਮੋਹ ਦੁੱਖ ਸਾਧੂ ਸੰਗ ਨਸੈ। ਸਾਧੂ ਦਾ ਇੱਥੇ ਅਰਥ ਹੈ ਗੁਰੂ। ਜਦੋਂ ਅਸੀਂ ਗੁਰੂ ਦੀ ਸੰਗਤ ਕਰਦੇ ਹਾਂ, ਗੁਰੂ ਦਾ ਸੰਗ ਕਰਦੇ ਹਾਂ, ਗੁਰੂ ਦੀ ਮੱਤ ਲੈ ਕੇ ਪਰਮੇਸ਼ਰ ਦੇ ਨਾਮ ਨੂੰ ਜਪਦੇ ਹਾਂ, ਸਾਹਿਬ ਕਹਿੰਦੇ ਜਨਮ ਮਰਨ ਦਾ ਜਿਹੜਾ ਦੁੱਖ ਹੈ, ਮੋਹ ਆਦਿਕ ਜਿਹੜੇ ਹੋਰ ਜਿੰਨੇ ਵੀ ਵਿਕਾਰ ਹਨ, ਕਲੇਸ਼ ਹਨ, ਸਾਰੇ ਦੂਰ ਹੋ ਜਾਂਦੇ। ਜਨਮ ਮਰਨ ਮੋਹ ਦੁੱਖ ਸਾਧੂ ਸੰਗ ਨਸੈ ਰਹਾਉ। ਕਿਉਂਕਿ ਨਾਮ ਦੀ ਮਹਿਮਾ ਨੂੰ ਗੁਰੂ ਸਾਹਿਬ ਜੀ ਨੇ ਬਾਣੀ ਦੇ ਵਿੱਚ ਬਿਆਨ ਕੀਤਾ, ਬਾਰ-ਬਾਰ ਕੀਤਾ। ਇੱਥੇ ਗੁਰੂ ਸਾਹਿਬ ਮਹਾਰਾਜ ਪਹਿਲੀ ਪੰਕਤੀ ਦੇ ਵਿੱਚ ਬਖਸ਼ਿਸ਼ ਕਰਦੇ ਆ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ। ਐਸੇ ਵੀ ਲੋਕ ਹਨ ਜਿਹੜੇ ਨਾਮ ਨੂੰ ਲਾਂਭੇ ਛੱਡ ਦਿੰਦੇ ਆ ਔਰ ਕਰਮ ਕਾਂਡਾਂ ਦੇ ਨਾਲ ਲੋਕਾਂ ਨੂੰ ਜੋੜ ਕੇ ਪਰਮੇਸ਼ਰ ਨਾਲੋਂ ਤੋੜ ਦਿੰਦੇ ਆ, ਤੇ ਉਹ ਵੇਦ ਆਦਿ ਸਿਮਰਤੀਆਂ ਆਦਿਕ ਧਾਰਮਿਕ ਪੁਸਤਕਾਂ ਪੜ੍ਹ ਕੇ ਉੱਚੀ ਉੱਚੀ ਸੁਣਾਉਂਦੇ ਆ। ਗੁਰੂ ਸਾਹਿਬ ਕਹਿੰਦੇ ਉਹ ਮਨੁੱਖ ਥੋਥੀਆਂ ਗੱਲਾਂ ਕਰਦੇ ਆ, ਇਹ ਖਾਲੀ ਗੱਲਾਂ ਹਨ, ਇਹਦੇ ਨਾਲ ਜੀਵਨ ਦੇ ਵਿੱਚ ਕੋਈ ਫਰਕ ਨਹੀਂ ਪਏਗਾ ਜਿੰਨੇ ਤੱਕ ਪਰਮੇਸ਼ਰ ਦੇ ਨਾਮ ਦੇ ਨਾਲ ਨਹੀਂ ਜੁੜਦੇ। ਗੁਰੂ ਪਿਆਰਿਓ, ਗੁਰੂ ਸਾਹਿਬ ਨੇ ਤਾਂ ਬਹੁਤ ਵੱਡੀ ਸਾਡੇ ਤੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਜੇ ਆਪਾਂ ਬਾਣੀ ਪੜ੍ਹਦੇ ਹਾਂ ਨਾ, ਜਪਜੀ ਸਾਹਿਬ ਪਹਿਲੀ ਬਾਣੀ ਹੈ, ਕਿਉਂਕਿ ਸਾਡਾ ਜੀਵਨ ਹੀ ਵਿਚਾਰ ਹੈ, ਸਿੱਖ ਦਾ ਜੀਵਨ ਹੀ ਵਿਚਾਰ ਹੈ। ਸਿੱਖੀ ਸਿੱਖਿਆ ਗੁਰ ਵਿਚਾਰ। ਫਿਰ ਗੁਰੂ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਆ, ਗੁਰਮਤਿ ਸਾਚੀ ਸਾਚਾ ਵਿਚਾਰ। ਤਕਰੀਬਨ ਲਗਭਗ ਲਗਭਗ ਦਾ ਅਰਥ ਹੁੰਦਾ ਕਿ ਗਿਣਤੀ ਅੱਗੇ ਪਿੱਛੇ ਹੋ ਸਕਦੀ ਆ, ਸਤਾਰਾਂ ਅਠਾਰਾਂ ਵਾਰੀ ਇੱਕ ਸ਼ਬਦ ਵਾਰੀ ਬਾਣੀ ਬਾਣੀ ਦੇ ਵਿੱਚ ਬਾਰ-ਬਾਰ ਆਇਆ ਜਪਜੀ ਸਾਹਿਬ ਦੇ ਵਿੱਚ ਵਿਚਾਰ, ਕੁਦਰਤ ਕਵਣ ਕਹਾਂ ਵਿਚਾਰ। ਜਾਂ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਕਰਮੀ ਹੋਏ ਵਿਚਾਰ। ਵਿਚਾਰ ਦਾ ਧਰਮ ਹੈ। ਵੱਖਰੀ ਗੱਲ ਹੈ ਕਿ ਅੱਜ ਅਸੀਂ ਵੀ ਗਿਣਤੀਆਂ ਦੇ ਵਿੱਚ ਲੱਗ ਗਏ। ਉਹੀ ਜਪਜੀ ਸਾਹਿਬ ਨੂੰ ਗਿਆਰਾਂ ਵਾਰੀ, ਇੱਕੀ ਵਾਰੀ ਪੜ੍ਹਨਾ ਠੀਕ ਹੈ, ਮੁਬਾਰਕ ਹੈ, ਪਰ ਉਹਨੂੰ ਵਿਚਾਰੋ ਵੀ। ਜੇ ਨਹੀਂ ਵਿਚਾਰਦੇ, ਜੇ ਆਪਾਂ ਕਿਸੇ ਨੂੰ ਪੁੱਛਦੇ ਹਾਂ ਭਾਈ ਇਹ ਦੱਸੋ ਕਿੰਨੇ ਪਾਠ ਕਰਦੇ ਹੋ, ਕਹਿੰਦੇ ਜੀ ਅਸੀਂ ਤਾਂ ਜਪਜੀ ਸਾਹਿਬ ਪੜ੍ਹਦੇ ਹਾਂ, ਸਾਨੂੰ ਚਾਲੀ ਸਾਲ ਹੋ ਗਏ, ਪੰਜਾਹ ਸਾਲ ਹੋ ਗਏ। ਪਰ ਭਾਈ ਆਹ ਪੰਕਤੀ ਹੈ ਸਵਸਥ ਆਥ ਬਾਣੀ ਪਰਮਾਓ, ਇਹਦਾ ਅਰਥ ਕੀ ਹੈ ਭਾਈ ਇਹ ਨਹੀਂ ਪਤਾ, ਅਸੀਂ ਤਾਂ ਪਾਠ ਕਰ ਰਹੇ ਹਾਂ। ਸਭ ਜੀ ਕਹਿੰਦੇ ਹਨ ਭਾਈ ਐਸਾ ਨਾ ਹੋ ਜਾਏ ਜਿਸ ਤਰ੍ਹਾਂ ਸਿਮਰਤੀਆਂ ਵੇਦ ਪੁਰਾਣ ਜਿਹੜੇ ਆ, ਗੁਰੂ ਸਾਹਿਬ ਕਹਿੰਦੇ ਨਾਮ ਨੂੰ ਲਾਂਭੇ ਛੱਡ ਦਿੰਦੇ ਆ, ਥੋਥੀਆਂ ਗੱਲਾਂ ਕਰਦੇ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਕਿਉਂਕਿ ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਅਕਾਲ ਪੁਰਖ ਦੇ ਨਾਮ ਤੋਂ ਬਿਨਾ ਗੁਰੂ ਸਾਹਿਬ ਕਹਿੰਦੇ ਝੂਠਾ ਪ੍ਰਚਾਰ ਹੀ ਇਹ ਸਾਰੇ ਲੋਕ ਕਰਦੇ ਆ। ਤੇ ਨਾਮ ਕਿੱਥੇ ਵਸਦਾ ਹੈ? ਨਾਮ ਨਿਦਾਨ ਅਪਾਰ ਭਗਤਾਂ ਮਨ ਵਸੈ, ਜਨਮ ਮਰਨ ਮੋਹ ਦੁੱਖ ਸਾਧੂ ਸੰਗ ਨਸੈ ਰਹਾਉ। ਮੋਹਿ ਬਾਦ ਹੰਕਾਰ ਸਰ ਪਰ ਰੁੰਨਿਆ। ਮਨੁੱਖ ਜਿਹੜਾ ਹੈ ਨਾ, ਮੋਹ ਦੇ ਵਿੱਚ, ਝਗੜਿਆਂ ਦੇ ਵਿੱਚ, ਹੰਕਾਰ ਦੇ ਵਿੱਚ ਫਸਿਆ ਰਹਿੰਦਾ ਹੈ, ਜਿਹਦੇ ਕਰਕੇ ਦੁਖੀ ਹੁੰਦਾ। ਮੋਹ ਬਾਦ ਹੰਕਾਰ ਸਰ ਪਰ ਰੁੰਨਿਆ, ਸੁਖ ਨਾ ਪਾਇਣ ਮੂਲ ਨਾਮ ਵਿਛੋਨਿਆ। ਹੁਣ ਨਾਮ ਨੂੰ ਛੱਡ ਕੇ ਕੋਈ ਸੁਖੀ ਥੋੜੇ ਹੋ ਸਕਦਾ, ਆਤਮਿਕ ਆਨੰਦ ਨਹੀਂ ਮਾਣ ਸਕਦਾ, ਆਤਮਿਕ ਤੌਰ ਤੇ ਦੁਖੀ ਹੈ ਪ੍ਰਭੂ ਦੇ ਨਾਮ ਤੋਂ ਵਿਛੜ ਕੇ। ਸੁਖ ਨਾ ਪਾਇਣ ਮੂਲ ਨਾਮ ਵਿਛੋਨਿਆ। ਉਹ ਨਾਮ ਤੋਂ ਬਿਨਾਂ ਦੀ ਜ਼ਿੰਦਗੀ ਜਿਹੜੀ ਹੈ ਨਾ, ਉਹਦੇ ਬਾਰੇ ਗੁਰੂ ਸਾਹਿਬ ਬਿਆਨ ਕਰਦੇ ਆ, ਮੇਰੀ ਮੇਰੀ ਧਾਰ ਬੰਧਨ ਬੰਧਿਆ। ਇਸ ਬੰਧਨ ਦੇ ਵਿੱਚ, ਮੋਹ ਦੇ ਵਿੱਚ ਮਨੁੱਖ ਬੱਝਿਆ ਹੋਇਆ, ਮਾਇਆ ਦੀ ਮਮਤਾ ਦਾ ਖਿਆਲ ਮਨ ਵਿੱਚ ਟਿਕਾ ਕੇ ਕਿ ਮੇਰਾ ਹੈ, ਆ ਵੀ ਮੇਰਾ, ਆ ਵੀ ਮੇਰਾ। ਮੇਰੀ ਮੇਰੀ ਧਾਰ ਬੰਧਨ ਬੰਧਿਆ, ਨਰਕ ਸੁਰਗ ਅਵਤਾਰ ਮਾਇਆ ਧੰਦਿਆ। ਇਹ ਨਿਰੀ ਮਾਇਆ ਦੇ ਝਮੇਲਿਆਂ ਦੇ ਕਾਰਨ ਮਨੁੱਖ ਜਿਹੜੇ ਆ ਨਾ, ਸਤਿਗੁਰੂ ਕਹਿੰਦੇ ਦੁੱਖ ਸੁੱਖ ਭੋਗਦੇ ਰਹਿੰਦੇ ਆ। ਨਰਕ ਸੁਰਗ ਅਵਤਾਰ ਮਾਇਆ ਧੰਦਿਆ। ਸੋਧਤ ਸੋਧਤ ਸੋਧ ਤਤ ਵਿਚਾਰਿਆ। ਚੰਗੀ ਤਰ੍ਹਾਂ ਪੜਤਾਲ ਕਰਕੇ ਇਹ ਅਸਲੀਅਤ ਤੇ ਕਹਿੰਦੇ ਗੁਰੂ ਸਾਹਿਬ ਕਹਿੰਦੇ ਅਸੀਂ ਪਹੁੰਚੇ ਆ ਨਿਰਣਾ ਕਰਕੇ ਕਿ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਆਤਮਿਕ ਆਨੰਦ ਨਹੀਂ ਪ੍ਰਾਪਤ ਹੋ ਸਕਦਾ। ਸੋਧਤ ਸੋਧਤ ਸੋ ਤਤ ਵਿਚਾਰਿਆ, ਨਾਮ ਬਿਨਾ ਸੁਖ ਨਾਹੀ ਸਰ ਪਰ ਹਾਰਿਆ।
ਸਰਪਰ ਦਾ ਅਰਥ ਹੁੰਦਾ ਜ਼ਰੂਰ, ਕਿ ਜੇ ਨਾਮ ਤੋਂ ਬਿਨਾਂ ਜਿਹੜੇ ਮਨੁੱਖ ਜੀਵਨ ਜੀਉਂਦੇ ਆ, ਉਹ ਇੱਕ ਦਿਨ ਆਪਣੇ ਜਨਮ ਦੀ ਬਾਜੀ ਹਾਰ ਕੇ ਚਲੇ ਜਾਂਦੇ ਆ, ਜ਼ਰੂਰ ਜ਼ਰੂਰ ਹਾਰਦੇ ਆ, ਕਿਉਂਕਿ ਨਾਮ ਤੋਂ ਬਿਨਾਂ ਸੁੱਖ ਨਹੀਂ ਹੈ। ਨਾਮ ਬਿਨਾਂ ਸੁੱਖ ਨਾਹੀ ਸਰ ਪਰ ਹਾਰਿਆ। ਇੰਨੇ ਨਹੀਂ, ਗੁਰੂ ਸਾਹਿਬ ਕਹਿੰਦੇ ਆਵਹਿ ਜਾਏ ਅਨੇਕ ਮਰ ਮਰ ਜਨਮ ਤੇ। ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਅਨੇਕਾਂ ਪ੍ਰਾਣੀ ਜਿਹੜੇ ਆ ਜੰਮਦੇ ਆ, ਮਰਦੇ ਆ, ਆਤਮਿਕ ਮੌਤ ਸਹੇੜ ਲੈਂਦੇ ਆ। ਮਰ ਮਰ ਜਨਮ ਤੇ, ਕਿੰਨੀ ਵਾਰੀ ਅਸੀਂ ਮਰ ਰਹੇ ਹਾਂ। ਗੁਰੂ ਸਾਹਿਬ ਕਹਿੰਦੇ ਜੇ ਤੂੰ ਉਹਨੂੰ ਯਾਦ ਕਰੇਗਾ ਤੂੰ ਆਤਮਿਕ ਤੌਰ ਤੇ ਜੀਂਦਾ ਹੈ, ਜੇ ਭੁੱਲਦਾ ਤੇ ਆਤਮਿਕ ਤੌਰ ਤੇ ਮਰਿਆ ਹੋਇਆ ਹੈ। ਆਖਾਂ ਜੀਵਾਂ ਬਿਸਰੇ ਮਰ ਜਾਓ। ਆਵਹਿ ਜਾਏ ਅਨੇਕ ਮਰ ਮਰ ਜਨਮ ਤੇ, ਬਿਨ ਬੂਝੇ ਸਭ ਬਾਦ ਜੋਨੀ ਭਰਮ ਤੇ। ਬਿਨ ਬੂਝੇ, ਬੂਝੇ ਦਾ ਅਰਥ ਹੁੰਦਾ ਸਮਝਣਾ, ਬਿਨਾਂ ਸਮਝਿਓ ਸਾਰੀ ਜਿਹੜੀ ਕਰਮ ਕਾਂਡ ਦੀ ਕਿਰਿਆ ਮਨੁੱਖ ਕਰਦਾ ਹੈ, ਸਭ ਕੁਝ ਵਿਅਰਥ ਹੈ ਔਰ ਜੋਨੀਆਂ ਦੇ ਵਿੱਚ ਭਟਕ ਰਿਹਾ ਨਾਮ ਤੋਂ ਬਿਨਾਂ। ਬਿਨ ਬੂਝੇ ਸਭ ਬਾਦ ਜੋਨੀ ਭਰਮ ਤੇ, ਜਿਨ ਕੋ ਭਏ ਦਿਆਲ ਤਿਨ ਸਾਧੂ ਸੰਗ ਭਇਆ। ਹੁਣ ਅਕਾਲ ਪੁਰਖ ਤਾਂ ਸਾਰਿਆਂ ਦੀ ਕਿਰਪਾ ਕਰਦਾ, ਜਿਹੜਾ ਉਹਦੀ ਕਿਰਪਾ ਦਾ ਪਾਤਰ ਬਣ ਜਾਂਦਾ ਹੈ, ਉਹਦੀ ਦਿਆਲਤਾ ਦਾ ਪਾਤਰ ਬਣ ਜਾਂਦਾ ਹੈ, ਉਹਦੀ ਨਜ਼ਰ ਦੇ ਵਿੱਚ ਆ ਜਾਂਦਾ ਹੈ, ਤੇ ਉਹਨੂੰ ਗੁਰੂ ਕੀ ਸੰਗਤ ਪ੍ਰਾਪਤ ਹੁੰਦੀ ਹੈ। ਜਿਨ ਕੋ ਭਏ ਦਿਆਲ ਤਿਨ ਸਾਧੂ ਸੰਗ ਭਇਆ। ਹੁਣ ਤਾਂ ਇਹ ਵੀ ਸ਼ੁਰੂ ਹੋ ਗਿਆ ਵੀ ਸੰਗਤ ਕਰਨੀ ਜ਼ਰੂਰੀ ਨਹੀਂ ਹੈ, ਵੀ ਸੰਗਤ ਦਾ ਮਨੁੱਖ ਜਿਹੜਾ ਹੈ ਉਹ ਘਰ ਬੈਠ ਕੇ ਵੀ ਕਰ ਸਕਦਾ। ਉਹ ਭਲੇ ਪੁਰਸ਼ੋ, ਜੋ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਦਿੱਤਾ ਵਿਅਰਥ ਨਹੀਂ ਹੈ, ਕਿਉਂਕਿ ਸੰਗਤ ਤੋਂ ਬਿਨਾਂ ਸਾਡੇ ਅੰਦਰ ਹੰਕਾਰ ਪੈਦਾ ਹੁੰਦਾ, ਅੰਦਰ ਮੈਲ ਪੈਦਾ ਹੁੰਦੀ ਹੈ। ਮੈਂ ਨਹੀਂ ਕਹਿ ਰਿਹਾ, ਗੁਰੂ ਸਾਹਿਬ ਕਹਿੰਦੇ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹ ਪਾਈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਣਿਆਈ। ਇਹ ਸੰਗਤ ਕਰਕੇ ਪਤਾ ਲੱਗੇਗਾ। ਹੁਣ ਸੰਗਤ ਵਿੱਚ ਆਇਆ ਮਨੁੱਖ, ਸਾਧ ਸੰਗਤ ਜੀ, ਜੇ ਕੋਈ ਸਾਡੇ ਨਾਲ ਉਹ ਵੀ ਬੰਦਾ ਬੈਠਾ ਜਿਹਦੇ ਨਾਲ ਸਾਡੀ ਗੱਲਬਾਤ ਨਹੀਂ, ਸਾਨੂੰ ਬੈਠਣਾ ਪਏਗਾ, ਸਾਨੂੰ ਉੱਠਣਾ ਨਹੀਂ, ਬੈਠਣਾ ਪਏਗਾ। ਜੇ ਉਹ ਲੰਗਰ ਛਕ ਰਿਹਾ, ਕੋਈ ਆ ਕੇ ਨਾਲ ਬੈਠ ਗਿਆ, ਉਹ ਬੈਠ ਗਿਆ, ਜਿਹਦੇ ਨਾਲ ਅਸੀਂ ਨਹੀਂ ਬੋਲਦੇ ਉਹਨੂੰ ਵੀ ਉਹ ਉਹ ਵੀ ਜਿਹੜਾ ਹੈ ਲੰਗਰ ਬੈਠ ਕੇ ਸਾਡੇ ਨਾਲ ਛਕ ਸਕਦਾ। ਜੇ ਅਸੀਂ ਲੰਗਰ ਛਕਾ ਰਹੇ ਹਾਂ, ਉਹ ਵੀ ਬੰਦਾ ਬੈਠਾ ਜਿਹਦੇ ਨਾਲ ਨਹੀਂ ਬੋਲਦੇ, ਉਹਨੂੰ ਵੀ ਦੇਣਾ ਪਏਗਾ। ਇਹ ਤਾਂ ਗੁਰੂ ਸਾਹਿਬ ਨੇ ਅੰਦਰੋਂ ਭੇਦ ਭਾਵ ਖਤਮ ਕੀਤਾ। ਗੁਰੂ ਸਾਹਿਬ ਕਹਿੰਦੇ ਉਹਦੀ ਕਿਰਪਾ ਤੋਂ ਬਿਨਾਂ ਸੰਗਤ ਨਹੀਂ ਮਿਲਦੀ। ਜਿਨ ਕੋ ਭਏ ਦਿਆਲ ਤਿਨ ਸਾਧੂ ਸੰਗ ਭਇਆ, ਅੰਮ੍ਰਿਤ ਹਰ ਕਾ ਨਾਮ ਤਿਨੀ ਜਨੀ ਜਪ ਲਿਆ। ਉਹਨਾਂ ਗੁਰਮੁਖਾਂ ਦੀ ਸੰਗਤ ਕਰਕੇ ਕਿਉਂਕਿ ਜਦੋਂ ਅਸੀਂ ਸੰਗਤ ਕਰਦੇ ਹਾਂ ਨਾ, ਜਿਹੜੇ ਨੇਮ ਰੋਜ਼ ਨਿਭਾਉਂਦੇ ਆ, ਨਿਤਨੇਮ ਕਰਦੇ ਆ, ਬਾਣੀ ਪੜ੍ਹਦੇ ਆ, ਜੀਵਨ ਦੇ ਵਿੱਚ ਬਾਣੀ ਨੂੰ ਵਿਚਾਰਦੇ ਆ, ਜੇ ਆਪਾਂ ਉਹਨਾਂ ਦੀ ਸੰਗਤ ਕਰਾਂਗੇ, ਸਾਡਾ ਵੀ ਸਿਮਰਨ, ਸਾਡਾ ਵੀ ਨਿਤਨੇਮ, ਸਾਡੀ ਵੀ ਉਹ ਸੋਚ ਬਣੇਗੀ, ਭਾਈ ਇਹ ਅਸੀਂ ਵੀ ਬਾਣੀ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ ਤੇ ਅਸੀਂ ਉਹਨਾਂ ਨਾਲ ਮਿਲ ਕੇ ਆਤਮਿਕ ਜੀਵਨ ਦੇਣ ਵਾਲਾ ਜਿਹੜਾ ਨਾਮ ਹੈ ਉਹਨਾਂ ਦੀ ਰਾਹੀਂ ਜਪ ਸਕਦੇ ਹਾਂ। ਅੰਮ੍ਰਿਤ ਹਰ ਕਾ ਨਾਮ ਤਿਨੀ ਜਨੀ ਜਪ ਲਿਆ, ਖੋਜਹਿ ਕੋਟ ਅਸੰਖ ਬਹੁਤ ਅਨੰਤ ਕੇ। ਗੁਰੂ ਸਾਹਿਬ ਕਹਿੰਦੇ ਕਰੋੜਾਂ ਹੀ ਕੋਟ, ਖੋਜੈ ਕੋਟ ਅਸੰਖ, ਅਣਗਿਣਤ ਹੀ ਬਹੁਤ ਪ੍ਰਮਾਤਮਾ ਦੀ ਭਾਲ ਕਰ ਰਹੇ, ਇੱਕ ਨਹੀਂ ਕਰ ਰਹੇ, ਕਰੋੜਾਂ ਹੀ ਕਰ ਰਹੇ। ਖੋਜੈ ਕੋਟ ਅਸੰਖ ਬਹੁਤ ਅਨੰਤ ਕੇ, ਪਰ ਸਾਹਿਬ ਕਹਿੰਦੇ ਜਿਸ ਬੁਝਾਏ ਆਪ ਨੇੜਾ ਤਿਸੇ। ਹਾਂ, ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ ਜਿਸ ਮਨੁੱਖ ਨੂੰ ਸਮਝ ਬਖਸ਼ਦਾ ਹੈ, ਉਸ ਨੂੰ ਆਪਣੀ ਨੇੜਤਾ ਬਖਸ਼ਿਸ਼ ਕਰਦਾ ਹੈ। ਇਹ ਅਸੀਂ ਕਰਮਾਂ ਕਰਕੇ ਰੱਬ ਨੇ ਥੋੜ੍ਹੇ ਦੂਰ ਕੀਤਾ ਕਿਸੇ ਨੂੰ, ਆ ਸਾਡੇ ਕਰਮਾਂ ਕਰਕੇ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਸ ਕਰਕੇ ਸਤਿਗੁਰੂ ਕਹਿੰਦੇ ਅਰਦਾਸ ਕਰੋ ਭਾਈ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ। ਹੇ ਸਤਿਗੁਰੂ ਮਹਾਰਾਜ, ਆਪਣਾ ਨਾਮ ਬਖਸ਼ਿਸ਼ ਕਰੋ, ਮੈਂ ਤੈਨੂੰ ਕਦੇ ਵੀ ਨਾ ਭੁਲਾਵਾਂ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਮੈਨੂੰ ਤਾਂਘ ਹੈ, ਚਾਉ ਹੈ, ਕਿਉਂਕਿ ਹਰੇਕ ਚੀਜ਼ ਦਾ ਚਾਉ ਹੁੰਦਾ। ਹੁਣ ਬੱਚੇ ਨੂੰ ਚਾਉ ਨਾ ਹੋਵੇ ਨਾ ਤੇ ਬੱਚਾ ਖੇਡ ਵੀ ਨਹੀਂ ਸਕਦਾ, ਉਹਦਾ ਮਨ ਨਹੀਂ ਹੋਵੇ ਨਾ ਖੇਡਣ ਵਿੱਚ। ਗੁਰੂ ਸਾਹਿਬ ਕਹਿੰਦੇ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆ। ਜੇ ਚਾਓ ਹੈ ਤਾਂ ਪ੍ਰਭੂ ਦੀ ਭਗਤੀ। ਗੁਰੂ ਸਾਹਿਬ ਕਹਿੰਦੇ ਜੇ ਗਾਉਣਾ ਨਾ ਚਾਓ ਦੇ ਨਾਲ ਗਾਓ, ਅੰਦਰੋਂ ਗਾਓ। ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਓ ਇਹੋ। ਮੇਰੇ ਅੰਦਰ ਤਾਂਘ ਕਿ ਮੈਂ ਦਿਨ ਰਾਤ ਹਰ ਵੇਲੇ ਤੇਰੇ ਗੁਣ ਗਾਉਂਦਾ ਰਹਾਂ। ਤੇ ਭਾਗਾਂ ਵਾਲੇ ਜਿਹੜੇ ਅੱਠੇ ਪਹਿਰ ਉਸ ਪਰਮਾਤਮਾ ਨੂੰ ਯਾਦ ਕਰਦੇ। ਹੁਣ ਕਈ ਵੇਲੇ ਮਨੁੱਖ ਸਵਾਲ ਕਰਦੇ ਵੀ ਅੱਠੇ ਪਹਿਰ, ਇੱਕ ਪਹਿਰ ਤਿੰਨ ਘੰਟੇ ਦਾ, ਚਾਰ ਪਹਿਰ ਦਿਨ ਤੇ ਚਾਰ ਪਹਿਰ ਰਾਤ, ਤੇ ਵੀ ਅੱਠੇ ਪਹਿਰ ਹੀ ਬਾਣੀ ਪੜ੍ਹਨੀ ਹੈ, ਵੀ ਅਸੀਂ ਕੰਮਕਾਰ ਵੀ ਕਰਨਾ। ਗੁਰੂ ਸਾਹਿਬ ਕਹਿੰਦੇ ਭਾਈ ਕਿਰਤ ਵੀ ਕਰੋ, ਪਰਿਵਾਰ ਦੇ ਸਾਰੇ ਕਾਰਜ ਕਰਨੇ ਆ, ਪਰ ਧਿਆਨ ਜਿਹੜਾ ਹੈ, ਸੁਰਤ ਜਿਹੜੀ ਹੈ, ਅਦਬ ਜਿਹੜਾ, ਡਰ ਜਿਹੜਾ ਪਰਮਾਤਮਾ ਦਾ ਆਪਣੇ ਮਨ ਦੇ ਵਿੱਚ ਰੱਖਣਾ ਹੈ। ਤੇ ਜਿੱਥੇ ਵੀ ਫਿਰ ਉਹਨੂੰ ਯਾਦ ਕਰਦੇ ਆ, ਉਹ ਆਪ ਸਾਡੇ ਤੇ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਜਦੋਂ ਉਸ ਦੇ ਨਾਲ ਜੁੜਾਂਗੇ, ਉਹ ਨਾਮ ਦਾ ਖਜ਼ਾਨਾ ਜਿਹੜਾ ਹੈ ਪਰਮਾਤਮਾ ਆਪਣੇ ਭਗਤਾਂ ਨੂੰ ਬਖਸ਼ਿਸ਼ ਕਰ ਦਿੰਦਾ ਹੈ। ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ, ਜਨਮ ਮਰਨ ਮੋ ਦੁੱਖ ਸਾਧੂ ਸੰਗ ਨਸੈ। ਜਦੋਂ ਦੇ ਗੁਰੂ ਦੀ ਸੰਗਤ ਕਰਦੇ ਹਾਂ, ਸਾਰੇ ਦੁੱਖਾਂ ਦਾ ਨਾਸ਼ ਹੁੰਦਾ ਹੈ। ਆਤਮਿਕ ਸੁੱਖ ਪ੍ਰਾਪਤ ਹੁੰਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।